ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ। ਤੁਹਾਨੂੰ ਦੱਸ ਦਈਏ ਕਿ ਪੀਲੀਭੀਤ ਦੇ ਵਿੱਚ ਤਿੰਨ ਨੌਜਵਾਨਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ ਹੈ, ਜੋ ਕਿ ਇੱਕ ਟੈਰਰਿਜ਼ਮ ਦੇ ਨਾਲ ਜੁੜੇ ਹੋਏ ਦੱਸੇ ਜਾ ਰਹੇ ਸੀ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਬਲਾਸਟ ਹੋਏ ਪਿਛਲੇ ਦਿਨਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਬਖਸ਼ੀਵਾਲ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਵੀ ਜਿਹੜਾ ਆ ਗ੍ਰਨੇਡ ਚਲਾਉਣ ਦੀ ਖਬਰ ਸਾਹਮਣੇ ਆਉਂਦੀ ਹੈ ਤੇ ਇਹ ਸਾਰੇ ਕਾਰਨਾਮੇ ਇਹਨਾਂ ਨੇ ਕੀਤੇ ਹੋਏ ਸੀ ਤੇ ਇਹ ਕਾਰਨਾਮੇ ਕਰਨ ਤੋਂ ਬਾਅਦ ਆ ਜਿਹੜਾ ਆ ਇਹ ਜਾ ਕੇ ਪੀਲੀਭੀਤ UP ਦੇ ਵਿੱਚ ਲੁਕ ਚੁੱਕੇ ਸੀ ਤੇ ਉੱਥੇ ਹੀ UP ਪੁਲਿਸ ਤੇ ਪੰਜਾਬ ਪੁਲਿਸ ਨੇ ਰਲ ਕੇ ਇਹਨਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ ਆ, ਜਿਨ੍ਹਾਂ ਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ ਅਸਲਾ ਵੀ ਬਰਾਮਦ ਹੋਇਆ ਹੈ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ ਕਿ ਤਿੰਨ ਨੌਜਵਾਨਾਂ ਦਾ ਜਿਹੜਾ ਆ ਐਨਕਾਊਂਟਰ ਕਰਨ ਦੀ ਖਬਰ ਸਾਹਮਣੇ ਆ ਰਹੀ, ਜਿਹਦੇ 'ਚ ਤੁਹਾਨੂੰ ਦੱਸ ਦਈਏ ਕਿ ਤਿੰਨਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ ਆ। UP ਦੇ ਵਿੱਚ ਐਨਕਾਊਂਟਰ ਹੋਇਆ ਆ, ਪੰਜਾਬ ਪੁਲਿਸ ਤੇ UP ਪੁਲਿਸ ਨੇ ਰਲ ਕੇ ਇਹ ਐਨਕਾਊਂਟਰ ਕੀਤਾ ਆ। ਤੁਹਾਨੂੰ ਦੱਸ ਦਈਏ ਕਿ ਇਹ ਉਹ ਤਿੰਨ ਜਣੇ ਸੀ ਜੋ ਕਿ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਬਲਾਸਟ ਹੋਏ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ ਦਾ ਬਲਾਸਟ ਜਿਹੜਾ ਆ ਉਹ ਕਾਫੀ ਸਨਸਨੀਖੇਜ਼ ਰਿਹਾ, ਜੋ ਕਿ ਬਖਸ਼ੀਵਾਲ ਦੇ ਵਿੱਚ ਹੋਇਆ ਸੀ। ਉਸੇ ਬਲਾਸਟ ਨੂੰ ਲੈ ਕੇ ਜਿਹੜਾ ਆ ਇਹਨਾਂ ਦੀ ਛਾਣਬੀਣ ਕੀਤੀ ਜਾ ਰਹੀ ਤੇ ਹੁਣ ਜਿਹੜਾ ਆ ਇਹਨਾਂ ਤਿੰਨਾਂ ਦਾ UP ਪੁਲਿਸ ਦੀ ਮਦਦ ਨਾਲ ਜਿਹੜਾ ਆ ਪੰਜਾਬ ਪੁਲਿਸ ਨੇ ਐਨਕਾਊਂਟਰ ਕਰ ਦਿੱਤਾ ਗਿਆ। ਪੰਜਾਬ ਪੁਲਿਸ ਤੇ UP ਪੁਲਿਸ ਨੇ ਰਲ ਕੇ ਜਿਹੜਾ ਆ ਇਹਨਾਂ ਦਾ ਐਨਕਾਊਂਟਰ ਕੀਤਾ ਆ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ, ਜਿਨ੍ਹਾਂ ਦੇ ਕੋਲੋਂ ਅਸਲਾ ਵੀ ਕਾਫੀ ਜ਼ਿਆਦਾ ਬਰਾਮਦ ਹੋਇਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕਾਫੀ ਦਿਨਾਂ ਤੋਂ ਕੋਸ਼ਿਸ਼ ਕੀਤੀ ਜਾ ਰਹੀ, ਜਿੱਥੇ ਕਿ ਵੱਖ-ਵੱਖ ਪੁਲਿਸ ਚੌਂਕੀਆਂ ਦੇ ਵਿੱਚ ਜਿਹੜਾ ਆ ਬੰਬ ਬਲਾਸਟ ਕਰਨ ਦੀਆਂ ਖਬਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਸੀ। ਉਹਨਾਂ ਖਬਰਾਂ ਦੇ ਵਿੱਚ ਹੀ ਬਖਸ਼ੀਵਾਲ ਦੇ ਵਿੱਚ ਵੀ ਇੱਕ ਜਿਹੜਾ ਆ ਬਲਾਸਟ ਹੁੰਦਾ ਹੈ, ਜੋ ਕਿ ਗ੍ਰਨੇਡ ਦਾ ਬਲਾਸਟ ਕਿਹਾ ਜਾਂਦਾ ਆ ਤੇ ਇਹਨਾਂ ਨੂੰ ਬਲਾਸਟ ਕਰਨ ਵਾਲੇ ਜਿਹੜੇ ਨੇ ਤਿੰਨ ਲੋਕ ਜਿਹੜੇ ਨੇ ਐਨਕਾਊਂਟਰ ਦਾ ਸ਼ਿਕਾਰ ਹੋਏ ਨੇ, ਐਨਕਾਊਂਟਰ ਕਰ ਦਿੱਤਾ ਗਿਆ ਹੈ, ਜਿਹਦੇ 'ਚ ਪੀਲੀਭੀਤ ਦੇ ਵਿੱਚ ਇਹ ਐਨਕਾਊਂਟਰ ਜਿਹੜਾ ਆ ਦੱਸਿਆ ਜਾ ਰਿਹਾ ਕੀਤਾ ਆ। UP ਪੁਲਿਸ ਤੇ ਪੰਜਾਬ ਪੁਲਿਸ ਨੇ ਰਲ ਕੇ ਇਹ ਐਨਕਾਊਂਟਰ ਕੀਤਾ ਤੇ ਇਹਨਾਂ ਨੂੰ ਜਿਹੜਾ ਆ ਉਹ ਜਿਹੜਾ ਆ ਸਜ਼ਾ ਦੇ ਦਿੱਤੀ ਗਈ ਹੈ। ਤੁਸੀਂ ਦੇਖਦੇ ਪਏ ਹੋ ਤਸਵੀਰਾਂ DPC Punjabi ਦੇ ਉੱਤੇ। ਆਓ ਦੇਖਦੇ ਹਾਂ ਸਾਰਾ ਇਹ ਕਾਰਜਕ੍ਰਮ।
ਉਹ ਮੁੜ ਕੇ ਭਲਕੇ 8 ਦਿਨ ਹੋਣੇ ਆ ਤੇ ਨਾ ਉਹਦਾ ਫੋਨ ਲੱਗਾ ਤੇ ਨਾ ਕੀਤਾ ਹੀ ਉਹ ਫੋਨ, ਤਾਂ ਅਸੀਂ ਲਾਉਂਦੇ ਤੇ ਬੰਦ ਆਉਂਦਾ ਸੀ। ਤੇ ਬਸ ਇਹੀ ਆ, ਮੁੜ ਕੇ ਆਹ ਸਵੇਰੇ ਪਤਾ ਲੱਗਾ ਸਾਨੂੰ ਤਾਂ ਅਸੀਂ ਤੇ ਰੋਣ ਪਿੱਟਣ ਡੈ ਪਏ ਆ।
ਕੀ ਪਤਾ ਲੱਗਾ?
ਵੀ ਕਹਿੰਦੇ ਸੀ ਵੀ ਆਹ ਗੱਲ ਹੋਈ ਆ, ਅਸੀਂ ਇਹੀ ਕਾਊਂਟਰ ਹੋ ਗਿਆ।
ਕੀ ਗੱਲ ਹੋਈ?
ਸਾਨੂੰ ਉਹਨਾਂ ਨਾਲ ਮੇਰਾ ਪੁੱਤ ਨਹੀਂ ਇਹੋ ਜਿਹਾ।
ਪਤਾ ਲੱਗਾ ਵੀ ਕਿਉਂ ਕੀਤਾ ਪੁਲਿਸ ਨੇ ਕੀ?
ਪੁੱਤ ਨਹੀਂ, ਬਾਕੀ ਮੈਂ ਨਹੀਂ ਜਾਣਦੀ, ਠੀਕ ਹੈ, ਜੋ ਮਰਜ਼ੀ ਲੋਕ ਕਹਿੰਦੇ ਰਹਿਣ, ਜੋ ਮਰਜ਼ੀ ਕਰਨ, ਪਰ ਮੇਰੇ ਬੱਚੇ ਨਹੀਂ ਏਦਾਂ ਦੇ। ਉਹ ਵੀ ਮੁੰਡਾ ਵੱਡਾ ਵਾ, ਉਹ ਵੀ ਇੱਥੇ ਸੋਹਣੀ ਕੰਮ ਕਰਦਾ, ਸਰਪੰਚਾਂ ਦਾ ਲੱਗਾ ਆਹ ਵੱਡਾ ਮੁੰਡਾ ਹੈ, ਇਹ ਕਾਲਾਂ ਵਾਲੀ ਚ ਲੱਗਾ ਵਾ।
ਕਿੰਨੇ ਭਰਾ ਨੇ?
ਸਮਰਾਵੀ। ਤਿੰਨ ਭਰਾ ਨੇ ਤੇ ਦੋ ਭੈਣਾਂ ਨੇ।
ਕੀ ਨਾਂ ਕੀ ਹੈ ਮੁੰਡੇ ਦਾ?
ਜਸਨਪ੍ਰੀਤ।
ਪੜ੍ਹਿਆ ਲਿਖਿਆ?
ਨਹੀਂ, ਅਨਪੜ੍ਹ ਨੇ ਮੇਰੇ ਮੁੰਡੇ, ਤਿੰਨੇ ਅਨਪੜ੍ਹ ਨੇ।
ਕੰਮ ਕੀ ਕਰਦਾ ਉਹਦਾ?
ਦਿਹਾੜੀ ਟੱਪਾ ਹੀ ਕਰਦਾ ਰਿਹਾ, ਦਿਹਾੜੀਆਂ ਕਰਦਾ ਰਿਹਾ ਇੱਥੇ।
ਜਿੱਦਾਂ ਪੁਲਿਸ ਕਹਿ ਰਹੀ ਹੈ ਕਿ ਇਹਨਾਂ ਨੇ ਹਮਲਾ
ਹਾਂ, ਦਿਹਾੜੀਆਂ ਕਰਦਾ ਰਿਹਾ।
ਹਮਲਾ ਕੀਤਾ ਕੋਈ?
ਕੀਤਾ ਆ।
ਨਹੀਂ ਨਹੀਂ, ਹਮਲੇ ਜੋਗੇ ਹੁੰਦੇ ਤੇ।
ਜੈਸੇ ਪਤਾ ਲੱਗਾ ਵੀ ਉਹਦੇ ਗੋਲੀਆਂ ਵੱਜੀਆਂ ਆ।
ਹੂੰ।
ਉਹਦੇ ਘਰੋਂ ਗਏ ਸੀ, ਗੱਡੀ ਤੇ ਗਏ ਸੀ ਕੰਮ ਕਰਨੀ।
ਹੂੰ।
ਹਾਂਜੀ।
ਹੂੰ।
ਤੇ ਸਾਨੂੰ ਕਹਿ ਗਏ ਸੀ ਨਾ, ਉਹਦਾ ਫੋਨ ਬੰਦ ਹੁੰਦਾ ਪਿਆ ਸੀ। ਅਸੀਂ ਫੋਨ ਲਾਉਂਦੇ ਰਹੇ ਸੀ, ਫੋਨ ਉਹਦਾ ਜਿੱਦਣ ਦੇ ਗਏ ਉਦਣ ਦੇ ਫੋਨ ਬੰਦ ਹੁੰਦਾ ਪਿਆ ਉਹਨਾਂ ਦਾ।
ਕਦੋਂ ਗਏ ਸੀ ਘਰੋਂ?
ਘਰੇ ਮੰਗਲਵਾਰ ਗਏ ਸੀ ਘਰੋਂ।
ਹੂੰ।
ਹਾਂਜੀ, ਤੇ ਭਲਕੇ 8 ਦਿਨ ਹੋ ਜਾਣੇ ਉਹਨਾਂ ਨੂੰ ਘਰੋਂ ਗਿਆ ਨੂੰ।
ਜਿੱਦਾਂ ਪੁਲਿਸ ਕਹਿ ਰਹੀ ਹੈ ਕਿ ਉਹਨਾਂ ਨੇ ਕੋਈ ਗ੍ਰਨੇਡ ਵਗੈਰਾ ਸੁੱਟੇ ਆ, ਕੋਈ ਇਦਾਂ ਦੀ ਕੋਈ ਹੈਗੀ ਕੋਈ ਹਮਲਾ?
ਨਹੀਂ, ਇਸ ਗੱਲ ਦੀ ਝੂਠ ਆ, ਇਹ ਸਾਰਾ ਝੂਠ ਆ। ਸਾਨੂੰ ਤਾਂ ਘਰੋਂ ਕਹਿ ਕੇ ਗਏ ਸੀ, ਗੱਡੀ ਤੇ ਗਏ ਸੀ। ਇੱਥੇ ਕਿਹਾ ਸੀ ਕੋਈ ਕੰਮ ਕਰ ਲੈ ਤੇ ਕਹਿੰਦੇ ਸੀ ਇੱਥੇ ਨਹੀਂ ਸੀ ਕਰਦੇ ਹੈਗੇ, ਤੇ ਉਹ ਕਹਿੰਦੇ ਫਿਰ ਅਸੀਂ ਗੱਡੀ ਤੇ ਚੱਲ ਜਾਂਦੇ ਹਾਂ।